Khalsa, Waheguru ji ਕੀ ਫਤਿਹ। ਸਮੂਹ ਸੰਗਤ ਨੂੰ ਸੁਲਤਾਨ-ਉੱਲ-ਕੌਮ ਸ: ਜੱਸਾ ਸਿੰਘ ਆਹਲੂਵਾਲੀਆ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਉਹਨਾਂ ਦਾ ਜਨਮ ਦਿਨ ਅੱਜ ਦੇ ਦਿਨ ਹੈ। ਸੋ ਬੱਚੀ ਜਫਰ ਕੌਰ ਉਹਨਾਂ ਦੇ ਜੀਵਨ ਬਾਰੇ ਦੱਸੂਗੀ ਤੇ ਆਪਾਂ ਸਾਰਿਆਂ ਨੇ ਧਿਆਨ ਨਾਲ ਸੁਣਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਜੀਵਨ ਤੇ ਇੱਕ ਪੰਛੀ ਝਾਤ ਮਾਰਾਂਗੇ। ਉਹਨਾਂ ਦਾ ਜਨਮ 3 ਮਈ 1718 ਈਸਵੀ ਨੂੰ ਪਿੰਡ ਆਹਲੂ, ਜ਼ਿਲ੍ਹਾ ਲਾਹੌਰ ਵਿੱਚ ਹੋਇਆ। ਉਹ ਅਜੇ 5 ਸਾਲ ਦੇ ਹੀ ਸੀ ਕਿ ਉਹਨਾਂ ਦੇ ਪਿਤਾ ਜੀ ਸ਼ਹੀਦ ਹੋ ਗਏ। ਜੱਸਾ ਸਿੰਘ ਜੀ ਦੇ ਮਾਤਾ ਜੀ ਨੇ ਉਹਨਾਂ ਨੂੰ ਛੋਟੀ ਉਮਰ ਵਿੱਚ ਹੀ ਗੁਰਬਾਣੀ ਅਤੇ ਕੀਰਤਨ ਦੀ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ ਸੀ। ਉਹ ਬਹੁਤ ਹੀ ਤੇਜ਼ ਦਿਮਾਗ ਵਾਲੇ ਸਨ। ਛੋਟੀ ਉਮਰ ਵਿੱਚ ਜੱਸਾ ਸਿੰਘ ਜੀ ਆਪਣੀ ਮਾਤਾ ਜੀ ਨਾਲ ਦਿੱਲੀ ਵਿਖੇ ਮਾਤਾ ਸੁੰਦਰ ਕੌਰ ਜੀ ਦੇ ਦਰਸ਼ਨ ਕਰਨ ਆਏ। ਉੱਥੇ ਉਹਨਾਂ ਨੇ ਮਾਤਾ ਸੁੰਦਰ ਕੌਰ ਜੀ ਨੂੰ ਕੀਰਤਨ ਸੁਣਾਇਆ ਤੇ ਮਾਤਾ ਸੁੰਦਰ ਕੌਰ ਜੀ ਨੇ ਉਹਨਾਂ ਨੂੰ ਆਪਣੇ ਕੋਲ ਦਿੱਲੀ ਰੱਖ ਲਿਆ। ਆਪ ਜੀ ਨੇ ਉੱਥੇ ਰਹਿੰਦਿਆਂ ਕਈ ਭਾਸ਼ਾਵਾਂ ਸਿੱਖੀਆਂ ਤੇ ਨਾਲ ਨਾਲ ਸ਼ਸਤਰ ਵਿੱਦਿਆ ਵੀ ਪ੍ਰਾਪਤ ਕੀਤੀ। ਨਵਾਬ ਕਪੂਰ ਸਿੰਘ ਨਾਲ ਮਿਲਾਪ। ਜਦੋਂ ਜੱਸਾ ਸਿੰਘ ਜੀ ਦਿੱਲੀ ਤੋਂ ਪੰਜਾਬ ਆਏ ਤਾਂ ਉਹ ਆਪਣੇ ਮਾਮਾ ਜੀ ਨਾਲ ਨਵਾਬ ਕਪੂਰ ਸਿੰਘ ਜੀ ਨੂੰ ਮਿਲਣ ਗਏ। ਨਵਾਬ ਕਪੂਰ ਸਿੰਘ ਜੀ ਨੂੰ ਜੱਸਾ ਸਿੰਘ ਜੀ ਦੀ ਆਵਾਜ਼ ਬਹੁਤ ਮਿੱਠੀ ਲੱਗੀ ਅਤੇ ਉਹ ਇਹਨਾਂ ਦਾ ਗੁਰਬਾਣੀ ਪ੍ਰੇਮ ਦੇਖ ਕੇ ਬਹੁਤ ਖੁਸ਼ ਹੋਏ। ਨਵਾਬ ਕਪੂਰ ਸਿੰਘ ਜੀ ਨੇ ਜੱਸਾ ਸਿੰਘ ਜੀ ਨੂੰ ਆਪਣੇ ਕੋਲ ਰੱਖ ਲਿਆ ਅਤੇ ਹਿਸਾਬ ਕਿਤਾਬ ਰੱਖਣਾ, ਰਸਦਾਂ ਵੰਡਣੀਆਂ ਅਤੇ ਜਥਿਆਂ ਦੀ ਦੇਖ ਰੇਖ ਦੀ ਸੇਵਾ ਤੇ ਲਗਾ ਦਿੱਤਾ। ਆਪ ਜੀ ਫਾਰਸੀ ਅਤੇ ਗਣਿਤ ਦੇ ਬੜੇ ਮਾਹਰ ਸਨ। ਛੋਟਾ ਘੱਲੂਘਾਰਾ। ਛੋਟੇ ਘੱਲੂਘਾਰੇ ਸਮੇਂ ਸਰਦਾਰ ਜੱਸਾ ਸਿੰਘ ਜੀ ਨੂੰ ਹੋਰ ਸਿੰਘਾਂ ਸਮੇਤ ਬਹੁਤ ਬਹਾਦਰੀ ਨਾਲ ਦੀਵਾਨ ਲਖਪਤ ਰਾਏ ਦੀਆਂ ਫੌਜਾਂ ਦਾ ਮੁਕਾਬਲਾ ਕੀਤਾ। ਦਲ ਖਾਲਸਾ ਦੇ ਜ਼ਿੰਮੇਵਾਰੀ ਸੰਭਾਲਣੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਬਹੁਤ ਹੀ ਸੂਝਵਾਨ, ਸੂਰਬੀਰ, ਸਿਰਢੀ, ਤਿਆਗੀ ਅਤੇ ਕੌਮ ਲਈ ਆਪਾ ਵਾਲੇ ਆਗੂ ਸਨ। ਮਾਰਚ 1748 ਵਿੱਚ ਵਿਸਾਖੀ ਵਾਲੇ ਦਿਨ ਨਵਾਬ ਕਪੂਰ ਸਿੰਘ ਜੀ ਨੇ 12 ਮਿਸਲਾਂ ਨੂੰ ਦਲ ਖਾਲਸਾ ਦੇ ਰੂਪ ਵਿੱਚ ਇਕਜੁੱਟ ਕੀਤਾ। ਆਪ ਜੀ ਨੂੰ ਦਲ ਖਾਲਸਾ ਦੇ ਜਥੇਦਾਰ ਦੀ ਜ਼ਿੰਮੇਵਾਰੀ ਸੌਂਪੀ ਗਈ, ਜਿਸ ਨੂੰ ਆਪ ਜੀ ਨੇ ਪੂਰੀ ਤਨਦੇਹੀ ਨਾਲ ਨਿਭਾਇਆ। 1753 ਈਸਵੀ ਵਿੱਚ ਨਵਾਬ ਕਪੂਰ ਸਿੰਘ ਜੀ ਦੇ ਅਕਾਲ ਚਲਾਣਾ ਕਰਨ ਤੋਂ ਪਹਿਲਾਂ ਖਾਲਸਾ ਪੰਥ ਦੀ ਇੱਛਾ ਅਨੁਸਾਰ ਸਰਦਾਰ ਜੱਸਾ ਸਿੰਘ ਜੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੀ ਸੇਵਾ ਸੌਂਪੀ। ਆਪ ਜੀ ਨੇ ਬੜੀ ਸੁਚੱਜਤਾ, ਨਿਡਰਤਾ, ਦੂਰਦ੍ਰਿਸ਼ਟੀ ਅਤੇ ਵਿਵੇਕ ਬੁੱਧੀ ਨਾਲ ਪੰਥ ਨੂੰ ਬਿਖੜੇ ਸਮੇਂ ਵਿੱਚ ਕੱਢਿਆ। ਆਪ ਅੰਤਲੇ ਸਮੇਂ ਤੱਕ ਸਮੁੱਚੇ ਪੰਥਕ ਭਲੇ ਲਈ ਯਤਨਸ਼ੀਲ ਰਹੇ।
ਰਾਮ ਰੌਣੀ ਦੀ ਉਸਾਰੀ। ਸ੍ਰੀ ਅੰਮ੍ਰਿਤਸਰ ਸ਼ਹਿਰ ਨੂੰ ਸਲਾਬਤ ਖਾਨ ਤੋਂ ਆਜ਼ਾਦ ਕਰਵਾਉਣ ਉਪਰੰਤ ਸਿੰਘਾਂ ਨੇ ਕਈ ਵਰ੍ਹਿਆਂ ਪਿੱਛੋਂ ਸ੍ਰੀ ਦਰਬਾਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਕੀਤੇ। ਇੱਥੇ ਵਿਸਾਖੀ ਮੌਕੇ ਹੋਏ ਇਕੱਠ ਵਿੱਚ ਸਰਦਾਰ ਜੱਸਾ ਸਿੰਘ ਜੀ ਨੇ ਇਹ ਮਤਾ ਪੇਸ਼ ਕੀਤਾ ਕਿ ਸਾਨੂੰ ਪੱਕੀ ਤਰ੍ਹਾਂ ਪੈਰ ਜਮਾਉਣ ਲਈ ਕੋਈ ਕਿਲ੍ਹਾ ਜਾਂ ਗੜ੍ਹ ਉਸਾਰਨਾ ਚਾਹੀਦਾ ਹੈ। ਇਹ ਤਜਵੀਜ਼ ਸਭ ਨੇ ਪ੍ਰਵਾਨ ਕਰ ਲਈ। ਇਸ ਤਰ੍ਹਾਂ ਇੱਕ ਮੋਟੀ ਦੀਵਾਰ ਉਸਾਰੀ ਗਈ, ਜਿਸ ਨੂੰ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਂ 'ਤੇ ਰਾਮ ਰੌਣੀ ਦਾ ਨਾਮ ਦਿੱਤਾ ਗਿਆ। ਅਬਦਾਲੀ ਨਾਲ ਟੱਕਰ ਲੈਣੀ। ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਉੱਤੇ ਕਈ ਹਮਲੇ ਕੀਤੇ। ਜਦੋਂ ਵੀ ਉਹ ਭਾਰਤ ਵਿੱਚੋਂ ਧਨ ਮਾਲ ਆਦਿ ਲੁੱਟ ਕੇ ਵਾਪਸ ਜਾਣ ਲੱਗਦਾ ਤਾਂ ਸਿੰਘ ਉਸ ਦੀਆਂ ਫੌਜਾਂ ਉੱਤੇ ਹੱਲਾ ਬੋਲ ਕੇ ਉਸ ਵੱਲੋਂ ਲੁੱਟਿਆ ਸਮਾਨ ਖੋਹ ਲੈਂਦੇ। ਮਾਰਚ 1761 ਈਸਵੀ ਵਿੱਚ ਜਦੋਂ ਅਬਦਾਲੀ ਦਿੱਲੀ ਤੋਂ ਮੁੜਿਆ ਤਾਂ ਉਸ ਨੇ 2200 ਹਿੰਦੂ ਲੜਕੀਆਂ ਨੂੰ ਵੀ ਕੈਦੀ ਬਣਾ ਲਿਆ। ਇਸ ਬਿਪਤਾ ਦੇ ਸਮੇਂ ਕੁਝ ਹਿੰਦੂ ਆਗੂਆਂ ਨੇ ਖਾਲਸੇ ਕੋਲੋਂ ਮਦਦ ਮੰਗੀ। ਇਹ ਸੁਣ ਕੇ ਸਰਦਾਰ ਜੱਸਾ ਸਿੰਘ ਜੀ ਦਾ ਖੂਨ ਖੌਲ ਉੱਠਿਆ। ਉਹ ਕੁਝ ਚੋਣਵੇਂ ਸਰਦਾਰਾਂ ਨੂੰ ਲੈ ਕੇ ਗੋਇੰਦਵਾਲ ਦੇ ਪੱਤਣ 'ਤੇ ਜਾ ਪੁੱਜੇ। ਉੱਥੇ ਉਹਨਾਂ ਨੇ ਬਿਆਸ ਪਾਰ ਕਰਨ ਲੱਗੇ ਅਬਦਾਲੀ ਦੇ ਲਸ਼ਕਰ ਉੱਤੇ ਹਮਲਾ ਕਰਕੇ ਸਭ ਲੜਕਿਆਂ ਨੂੰ ਘਰੋਂ ਘਰੀਂ ਪਹੁੰਚਾਇਆ। ਲਾਹੌਰ 'ਤੇ ਕਬਜ਼ਾ। ਸਤੰਬਰ 1761 ਵਿੱਚ ਸਰਦਾਰ ਜੱਸਾ ਸਿੰਘ ਜੀ ਨੇ ਸਰਦਾਰ ਚੜ੍ਹਤ ਸਿੰਘ ਜੀ ਅਤੇ ਹੋਰ ਸਿੰਘਾਂ ਨਾਲ ਮਿਲ ਕੇ ਲਾਹੌਰ ਉੱਤੇ ਹਮਲਾ ਕਰਕੇ ਸ਼ਹਿਰ ਉੱਤੇ ਕਬਜ਼ਾ ਕਰ ਲਿਆ। ਇਸ ਨਾਲ ਸਿੰਧ ਤੋਂ ਲੈ ਕੇ ਸਤਲੁਜ ਤੱਕ ਦਾ ਸਾਰਾ ਪੰਜਾਬ ਖਾਲਸੇ ਦੇ ਕਬਜ਼ੇ ਵਿੱਚ ਆ ਗਿਆ। ਸਮੁੱਚੇ ਪੰਥ ਨੇ ਉਹਨਾਂ ਨੂੰ ਸੁਲਤਾਨ-ਉੱਲ-ਕੌਮ ਦਾ ਖਿਤਾਬ ਦਿੱਤਾ। ਉਹਨਾਂ ਨੇ ਸ਼ੁਕਰਾਨੇ ਵਜੋਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ 'ਤੇ ਖਾਲਸੇ ਦਾ ਸਿੱਕਾ ਜਾਰੀ ਕੀਤਾ। ਵੱਡਾ ਘੱਲੂਘਾਰਾ। ਅਹਿਮਦ ਸ਼ਾਹ ਅਬਦਾਲੀ ਵੱਲੋਂ ਫਰਵਰੀ 1762 ਈਸਵੀ ਵਿੱਚ ਕੀਤੇ ਹਮਲੇ ਸਮੇਂ 30,000 ਤੋਂ ਵੱਧ ਸਿੰਘ ਸ਼ਹੀਦ ਹੋ ਗਏ। ਇਸ ਯੁੱਧ ਦੇ ਵਿੱਚ ਸਰਦਾਰ ਜੱਸਾ ਸਿੰਘ ਜੀ ਨੂੰ 22 ਜ਼ਖਮ ਲੱਗੇ। ਅਬਦਾਲੀ ਇਹ ਗੱਲ ਸੋਚ ਵੀ ਨਹੀਂ ਸੀ ਸਕਦਾ ਕਿ ਇਸ ਘੱਲੂਘਾਰੇ ਤੋਂ ਬਾਅਦ ਸਿੱਖ ਇੰਨੀ ਜਲਦੀ ਉੱਭਰ ਆਉਣਗੇ ਅਤੇ ਕੁਝ ਮਹੀਨਿਆਂ ਬਾਅਦ ਸਤੰਬਰ 1762 ਈਸਵੀ ਵਿੱਚ ਉਸ ਨੂੰ ਯੁੱਧ ਲਈ ਵੰਗਾਰਨਗੇ। ਇਸ ਗਹਿਗੱਚ ਲੜਾਈ ਵਿੱਚ ਸਿੰਘਾਂ ਨੇ ਅਬਦਾਲੀ ਨੂੰ ਭਾਜੜਾਂ ਪਾ ਦਿੱਤੀਆਂ। ਚਾਰਲਜ਼ ਫਾਸਟਰ ਲਿਖਦਾ ਹੈ ਕਿ ਭਾਵੇਂ ਸਿੱਖਾਂ ਦੇ ਮਨਾਂ ਵਿੱਚ ਅਫ਼ਗਾਨਾਂ ਵੱਲੋਂ ਹੋਏ ਵੱਡੇ ਘੱਲੂਘਾਰੇ ਅਤੇ ਅੱਤਿਆਚਾਰਾਂ ਕਾਰਨ ਬਹੁਤ ਗੁੱਸਾ ਸੀ, ਪਰ ਫਿਰ ਵੀ ਉਹਨਾਂ ਨੇ ਇੱਕ ਵੀ ਅਫ਼ਗਾਨ ਕੈਦੀ ਨੂੰ ਬੇਦਰਦੀ ਨਾਲ ਕਤਲ ਨਹੀਂ ਕੀਤਾ। ਜਹਾਨ ਖਾਨ ਨਾਲ ਮੁਕਾਬਲਾ। ਨਵੰਬਰ 1763 ਈਸਵੀ ਨੂੰ ਅਬਦਾਲੀ ਵੱਲੋਂ ਭੇਜੇ ਗਏ ਜਹਾਨ ਖਾਨ ਦੀ ਮੁੱਠਭੇੜ ਜਦੋਂ ਸਰਦਾਰ ਜੱਸਾ ਸਿੰਘ ਜੀ ਅਤੇ ਸਾਥੀ ਸਿੰਘਾਂ ਨਾਲ ਹੋਈ ਤਾਂ ਉਹ ਮੈਦਾਨ ਛੱਡ ਕੇ ਭੱਜ ਗਿਆ। ਉਸ ਦੀ ਬੇਗਮ ਅਤੇ ਹੋਰ ਇਸਤਰੀਆਂ ਕੋਲ ਬਹੁਤ ਗਹਿਣੇ ਅਤੇ ਹੋਰ ਕੀਮਤੀ ਸਮਾਨ ਸੀ। ਸਰਦਾਰ ਜੱਸਾ ਸਿੰਘ ਜੀ ਨੇ ਸਿੰਘਾਂ ਨੂੰ ਹੁਕਮ ਕੀਤਾ ਕਿ ਖਾਲਸਾ ਜਨਾਨੀਆਂ ਦੀ ਗਹਿਣਿਆਂ ਆਦਿ ਸਮਾਨ ਨੂੰ ਬਿਲਕੁਲ ਹੱਥ ਨਹੀਂ ਲਾਵੇਗਾ। ਬੇਗਮ ਦੀ ਇੱਛਾ ਅਨੁਸਾਰ ਉਹਨਾਂ ਸਾਰਿਆਂ ਨੂੰ ਹਿਫਾਜ਼ਤ ਨਾਲ ਜੰਮੂ ਪਹੁੰਚਾਇਆ ਗਿਆ। ਸਾਡੇ ਬਜ਼ੁਰਗਾਂ ਦਾ ਇਹ ਉੱਚਾ ਸੁੱਚਾ ਕਿਰਦਾਰ ਰਹਿੰਦੀ ਦੁਨੀਆ ਤੱਕ ਜਗਤ ਲਈ ਪ੍ਰੇਰਨਾ ਸਰੋਤ ਰਹੇਗਾ। ਅੰਤਲਾ ਸਮਾਂ। ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਬਹੁਤ ਨਿਰਲੇਪ ਅਤੇ ਸੰਤੋਖੀ ਸੁਭਾਅ ਦੇ ਮਾਲਕ ਸਨ। ਸਿੱਖ ਕੌਮ ਨੂੰ ਜਥੇਬੰਦ ਕਰਕੇ ਪੰਜਾਬ ਵਿੱਚ ਖਾਲਸਾ ਰਾਜ ਦੀ ਸਥਾਪਤੀ ਲਈ ਇੱਕ ਥੰਮ੍ਹ ਦੀ ਭੂਮਿਕਾ ਨਿਭਾਉਣ ਉਪਰੰਤ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਆਖਰੀ 4-5 ਸਾਲ ਸ੍ਰੀ ਦਰਬਾਰ ਸਾਹਿਬ ਜੀ ਦੇ ਸੇਵਾ ਸੰਭਾਲ ਅਤੇ ਸ਼ਹਿਰ ਨੂੰ ਆਬਾਦ ਕਰਨ ਤੇ ਲਗਾਏ। ਜ਼ਰੂਰਤ ਪੈਣ ਤੇ ਉਹ ਕਿਸੇ ਮੁਹਿੰਮ ਤੇ ਵੀ ਚਲੇ ਜਾਂਦੇ ਸਨ। 10 ਅਕਤੂਬਰ 1783 ਈਸਵੀ ਨੂੰ ਸਰਦਾਰ ਜੱਸਾ ਸਿੰਘ ਜੀ ਅਕਾਲ ਚਲਾਣਾ ਕਰ ਗਏ। ਸਿੱਖਿਆ। ਸਰਦਾਰ ਜੱਸਾ ਸਿੰਘ ਜੀ ਆਪਣੀ ਸਾਰੀ ਜ਼ਿੰਦਗੀ ਜ਼ੁਲਮ ਦਾ ਨਾਸ਼ ਕਰਨ ਅਤੇ ਕੌਮ ਦੀ ਚੜ੍ਹਦੀ ਕਲਾ ਲਈ ਕਾਰਜਸ਼ੀਲ ਰਹੇ। ਸਾਨੂੰ ਅੱਜ ਵੀ ਉਹਨਾਂ ਵਰਗੇ ਉੱਚੇ ਸੁੱਚੇ ਕਿਰਦਾਰ, ਨਿਰਸਵਾਰਥ ਸੁਭਾਅ ਅਤੇ ਸਮੁੱਚੀ ਮਾਨਵਤਾ ਦੇ ਭਲੇ ਲਈ ਤਤਪਰ ਆਗੂ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸ਼ਾਬਾਸ਼ ਪੁੱਤਰ। ਜਦੋਂ ਨਵਾਬ ਕਪੂਰ ਸਿੰਘ ਜੀ ਕੋਲ ਜੱਸਾ ਸਿੰਘ ਆਹਲੂਵਾਲੀਆ ਜੀ ਆਏ, ਉਦੋਂ ਬੱਚੇ ਸੀਗੇ ਤੇ ਉਹਨਾਂ ਨੇ ਇਹਨਾਂ ਨੂੰ, ਜਿਵੇਂ ਤੁਸੀਂ ਸੁਣਿਆ ਵੀ ਰਸਦ ਦੇਣਾ, ਵੰਡਣੀ ਘੋੜਿਆਂ ਨੂੰ ਤੇ ਇਦਾਂ ਦੀ ਸੇਵਾ ਦਿੱਤੀ। ਪਰ ਜਿਵੇਂ ਤੁਸੀਂ ਹੁਣ ਸੁਣਿਆ ਪਹਿਲਾਂ ਕਿ ਬਾਬਾ ਜੱਸਾ ਸਿੰਘ ਆਹਲੂਵਾਲੀਆ ਜਦੋਂ ਨਿੱਕੇ ਸੀਗੇ, ਉਦੋਂ ਤੋਂ ਹੀ ਮਾਤਾ ਸੁੰਦਰ ਕੌਰ ਜੀ ਕੋਲ ਦਿੱਲੀ ਰਹੇ ਸੀ। ਸੋ ਦਿੱਲੀ ਰਹਿਣ ਕਰਕੇ ਜਿਹੜੀ ਇਹਨਾਂ ਦੀ ਬੋਲੀ ਦੇ ਵਿੱਚ ਹੈ, ਜਿਵੇਂ ਆਪਾਂ ਹਿੰਦੀ ਥੋੜ੍ਹੀ ਜਿਹੀ ਰਲਵੀਂ ਮਿਲਵੀਂ ਸੀ, ਹਮਕੋ ਤੁਮਕੋ ਇਦਾਂ ਦੀ ਗੱਲ ਕਰਦੇ ਸੀ। ਤੇ ਇਹ ਕੁਛ ਕਿਉਂਕਿ ਉਹਦੇ ਬੱਚੇ ਹੀ ਸੀਗੇ ਤੇ ਨਵਾਬ ਕਪੂਰ ਸਿੰਘ ਜੀ ਕੋਲ ਸ਼ਿਕਾਇਤ ਲੈ ਕੇ ਗਏ ਕਿ ਜਿਹੜੇ ਸਿੰਘ ਨੇ ਜੀ, ਮੈਂ ਇਹਨਾਂ ਦੇ ਨਾਲ ਇਹਨਾਂ ਦੇ ਘੋੜਿਆਂ ਨੂੰ ਦਾਣਾ ਪਾਣੀ ਨਹੀਂ ਦੇ ਸਕਦਾ। ਉਹ ਕਹਿੰਦੇ ਕਿਉਂ? ਉਹ ਕਹਿੰਦੇ ਮੈਨੂੰ ਮਜ਼ਾਕ ਕਰਦੇ, ਮੈਨੂੰ ਹਮਕੋ ਤੁਮਕੋ ਕਹਿੰਦੇ ਆ। ਤੇ ਉਹ ਜਿਵੇਂ ਕੋਈ ਬੱਚੇ ਸੀ, ਬਾਕੀ ਸਾਰੇ ਛੇੜਦੇ ਸੀਗੇ। ਤਾਂ ਨਵਾਬ ਕਪੂਰ ਸਿੰਘ ਨੇ ਕਿਹਾ, ਉਹ ਕਹਿੰਦੇ ਵੀ ਮੈਂ ਇਹਨਾਂ ਦੇ ਘੋੜਿਆਂ ਦੀਆਂ ਲਿੱਦਾਂ ਚੁੱਕਦਾ ਰਿਹਾ ਤੇ ਮੈਨੂੰ ਇਹਨਾਂ ਨੇ ਨਵਾਬੀ ਬਖਸ਼ੀ ਹੈ, ਤੂੰ ਇਹਨਾਂ ਦੇ ਘੋੜਿਆਂ ਨੂੰ ਦਾਣੇ ਪਾਉਣਾ ਵਾ, ਤੈਨੂੰ ਇਹ ਸੁਲਤਾਨ ਬਣਾਉਣਗੇ। ਸੋ ਉਹਨਾਂ ਦੇ ਕਹੇ ਬੋਲ ਉਹ ਸੱਚੇ ਹੋਏ। ਅੱਜ ਇਹਨਾਂ ਨੂੰ ਸਾਡੀ ਸੁਲਤਾਨ-ਉੱਲ-ਕੌਮ ਕਿਹਾ ਜਾਂਦਾ ਹੈ। ਉਹਨਾਂ ਦਾ ਜਨਮ ਦਿਨ ਹੈ, ਅਸੀਂ ਉਹਨਾਂ ਦੇ ਜੀਵਨਾਂ ਤੋਂ ਸਿੱਖਿਆ ਲੈਣੀਆਂ ਨੇ, ਸਿੱਖਿਆ ਲੈਣੀ ਹੈ। ਸੋ ਇੰਨਾ ਕੁਛ ਕਹਿੰਦਿਆਂ ਹੋਇਆਂ ਕਈ ਵਾਰੀ ਕੁਛ ਵੱਧ ਘੱਟ ਕਿਹਾ ਜਾਂਦਾ ਜੀ, ਸੋ ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਜੀ ਭਾਈ।